ਪੰਜਾਬ ਨੈਸ਼ਨਲ ਬੈਂਕ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ। ਪੰਜਾਬ ਨੈਸ਼ਨਲ ਬੈਂਕ ਦੇ ਅੰਦਰ ਉਦੋਂ ਅਫਰਾ ਤਫਰੀ ਮਚ ਗਈ, ਸਹਿਮ ਦਾ ਮਾਹੌਲ ਬਣ ਗਿਆ ਜਦੋਂ ਸਵੇਰੇ ਪੰਜਾਬ ਨੈਸ਼ਨਲ ਬੈਂਕ ਨੂੰ ਖੋਲ੍ਹਣ ਦਾ ਸਮਾਂ ਹੋਇਆ ਤਾਂ ਜਿਵੇਂ ਹੀ bank ਖੋਲ੍ਹਿਆ ਗਿਆ ਤੇ ਪਤਾ ਚੱਲਿਆ ਕਿ bank ਦੇ ਅੰਦਰ ਤਾਂ ਭਿਆਨਕ ਅੱਗ ਲੱਗੀ ਹੋਈ ਹੈ, ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਤੁਰੰਤ fire ਬ੍ਰਿਗੇਡ ਦੀਆਂ ਟੀਮਾਂ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ fire ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਇਆ ਗਿਆ। ਦੱਸ ਦਈਏ, ਤਸਵੀਰਾਂ ਜਿਹੜੀਆਂ ਨੇ ਇਹ ਤਰਨਤਾਰਨ ਦੀਆਂ ਨੇ, ਜਿੱਥੇ ਨਜ਼ਦੀਕੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦੀ ਜਾਣਕਾਰੀ ਜੋ ਮਿਲੀ ਹੈ, ਦੱਸਿਆ ਜਾ ਰਿਹਾ ਹੈ ਕਿ ਬਿਜਲੀ ਦੇ ਸ਼ਾਰਟ ਸਰਕਟ ਹੋਣ ਕਰਕੇ ਇਹ ਅੱਗ ਲੱਗੀ ਹੈ, ਜਿਸ ਦੀ ਸੂਚਨਾ ਤੁਰੰਤ fire ਬ੍ਰਿਗੇਡ ਵਿਭਾਗ ਨੂੰ ਦਿੱਤੀ ਗਈ ਹੈ ਅਤੇ ਜਿਵੇਂ ਹੀ ਟੀਮਾਂ ਪਹੁੰਚੀਆਂ fire ਬ੍ਰਿਗੇਡ ਦੀਆਂ ਤੇ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਲੇਕਿਨ ਫਿਰ ਵੀ bank ਦੇ ਅੰਦਰ ਪਏ ਬਹੁਤ ਸਾਰੇ ਕਾਗਜ਼ਾਤ ਤੇ ਹੋਰਨਾਂ ਕਈ ਚੀਜ਼ਾਂ ਦਾ ਨੁਕਸਾਨ ਜ਼ਰੂਰ ਹੋ ਗਿਆ ਹੈ।
ਇਹਨਾਂ ਸਾਢੇ ਕੁ ਨੌ bank ਦੇ EMPLOYEE ਜਿਹੜੇ ਆ, ਸਫਾਈ ਸੇਵਕ ਆ, ਉਹਨੇ ਜਦੋਂ ਆ ਕੇ ਦਰਵਾਜ਼ਾ ਖੋਲ੍ਹ ਕੇ ਤੇ ਮੇਨ ਸੁੱਚ ਔਨ ਕੀਤਾ, ਉਹਦੇ ਨਾਲ ਉਹ ਸਰਕਟ ਸ਼ਾਰਟ ਹੋ ਗਿਆ ਏਸੀ ਦਾ ਹੀ। ਏਸੀ ਉਹਦੇ 'ਚ ਹੈਂਗ ਹੋ ਗਿਆ, ਸਾਰਾ ਏਸੀ ਸੜ ਗਿਆ। ਉਹਦੇ ਨਾਲ ਧੂੰਆਂ ਅੰਦਰ bank ਦੀ ਬਿਲਡਿੰਗ ਦੇ ਅੰਦਰ ਧੂੰਆਂ ਧੂੰਆਂ ਹੀ। fire ਬ੍ਰਿਗੇਡ ਅਸੀਂ ਨਾਕਾ ਝਬਾਲ ਚੌਂਕ ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਮੇਰੇ ਮੁਨਸ਼ੀ ਨੇ ਦੱਸਿਆ ਵੀ bank 'ਚ ਅ, ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਅੱਗ ਲੱਗੀ ਆ। ਅਸੀਂ ਉੱਥੋਂ ਹੀ ਮੈਂ ਕਾਲ ਕਰਤੀ fire ਬ੍ਰਿਗੇਡ ਨੂੰ, ਬਟ ਤਕਰੀਬਨ fire ਬ੍ਰਿਗੇਡ ਮੇਰੇ ਨਾਲ ਹੀ ਆ ਗਈ ਪੰਜ ਸੱਤ ਸੱਤ ਦਸ ਮਿੰਟ 'ਚ। ਮੈਂ ਮੈਨ ਸਾਹਿਬ ਨੂੰ ਕਾਲ ਕਰਕੇ ਦੱਸਿਆ, ਇਹਨਾਂ ਦੇ ਬਾਕੀ ਸਟਾਫ ਨੂੰ, ਬਾਕੀ ਪਬਲਿਕ ਦੇ ਸਹਿਯੋਗ ਨਾਲ, bank ਸਟਾਫ ਦੇ ਸਹਿਯੋਗ ਨਾਲ, ਬਾਕੀ ਇੱਥੇ ਆ ਲਾਗੇ ਪੱਖੇ ਵਾਲੇ ਆ, ਉਹਨਾਂ ਕੋਲ ਪੱਖਾ ਲੈ ਆਂਦਾ, ਕਿਸੇ ਕੋਲ ਜਨਰੇਟਰ ਲੈ ਆਂਦਾ। bank ਦੇ ਅੰਦਰ ਜਿੰਨਾ ਵੀ ਧੂੰਆਂ ਸੀ ਉਹਨੂੰ ਬਾਹਰ ਕੱਢ ਕੇ ਚੈੱਕ ਕੀਤਾ ਗਿਆ। ਮੈਨੇਜਰ ਸਾਹਿਬ ਦੀ ਹਾਜ਼ਰੀ 'ਚ ਸਾਰਾ ਕੁਝ ਅੰਦਰੋਂ ਚੈੱਕ ਕੀਤਾ ਗਿਆ। bank ਦਾ ਟੋਟਲੀ ਰਿਕਾਰਡ ਸਾਰਾ ਸੇਫ ਆ। ਇੱਕ ਓਨਲੀ ਫਾਰ ਜਿਹੜਾ ਏਸੀ ਆ, ਉਹ ਸਰਕਟ ਸ਼ਾਰਟ ਹੋਣ ਕਰਕੇ ਏਸੀ ਜਿਹੜਾ ਪਿਘਲ ਗਿਆ, ਸੜ ਗਿਆ, ਉਹਦੇ ਨਾਲ ਹੀ bank 'ਚ ਅੰਦਰ ਜ਼ਿਆਦਾ ਧੂੰਆਂ ਹੈ। ਐਂ ਲੱਗਦਾ ਸੀ ਜਿੱਦਾਂ ਕਾਫੀ ਨੁਕਸਾਨ ਹੋ ਸਕਦਾ bank ਦਾ, ਲੇਕਿਨ ਅੰਦਰ ਚੈੱਕ ਕਰਨ ਤੇ ਸਟਾਫ ਦੇ ਨਾਲ, ਮੈਨੇਜਰ ਸਾਹਿਬ ਦੇ ਨਾਲ, ਇਹਨਾਂ ਦੇ ਸੀਨੀਅਰ ਮੈਨੇਜਰ ਆਏ ਨੇ, ਉਹਨਾਂ ਦੀ ਹਾਜ਼ਰੀ ਚੈੱਕ ਕੀਤਾ ਗਿਆ।
ਕਰੰਸੀ ਦਾ
ਟੋਟਲੀ ਰਿਕਾਰਡ ਜਿਹੜਾ ਸੇਫ ਆ, ਕੈਸ਼ ਵਗੈਰਾ ਸਾਰਾ ਕੁਝ ਸੇਫ।
ਕਰੰਸੀ ਦਾ ਓਕੇ, ਨਾਮ ਕਿਆ?
निर्मल है, ਚੀਫ ਲੀਡ ਡਿਸਟ੍ਰਿਕਟ ਮੈਨੇਜਰ हैं हम यहाँ तरन तारण में। हमारे अंडर सभी bank होते हैं। Punjab national bank lead bank है, इसलिए उसके पंजाब नेशनल बैंक के अधिकारी लीड लीड मैनेजर होते हैं। तो सबसे पहले तो हम अ, महकमे को, डिस्ट्रिक्ट एडमिनिस्ट्रेशन के जो पुलिस विभाग है, fire ब्रिगेड है, इतना प्रॉम्प्ट सर्विस दिए, इतना बढ़िया से इतना हेल्प करके, प्लस लोकल जो लोग हैं, सारे लोग ही, तो उनको सभी को धन्यवाद करना चाहते हैं। हमारे bank के सारी अ, सामान रिकॉर्ड्स बचाव हो गई है, कोई दिक्कत नहीं है, कैश सेफ है, सारा चीज़ सेफ है।